ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਭੈਣ ਦੇ ਯਾਰ ਦਾ 15 ਦਿਨ ਹੋ ਗਏ ਬੋਲਿਆ ਨੂੰ, ਜਵਾਕ ਬਰੋਬਰ ਜਿਹਾ ਨਾ ਉਹ ਪਾਸੇ ਨਾ ਉਹ ਪਾਸੇ। ਜੇ ਕੋਈ ਫੌ ਪਵੇ ਤਾਂ ਟੂਟੀ ਛੱਡ ਲਈਏ, ਕੰਮ ਗਲਤ ਹੋ ਗਿਆ। ਜੇ ਬਾਹਰ ਅੰਦਰ ਜਾਂਦੇ ਊਂ ਬੇਇੱਜ਼ਤੀ ਹੋਊ, ਘਰੇ ਨਹੀਂ ਭੈਣ ਚੋਦੀ ਨੂੰ ਛੁੱਡਲ ਤੀਵੀਂ ਐ ਨਹੀਂ ਵੀ ਉੱਠ ਕੇ ਬੰਦਾ ਰਾਤ ਬਰਾਤੇ ਆ ਜੇ, ਕੋਈ ਦੁੱਖ ਸੁੱਖ ਕੋਈ ਹੋਰ ਨਾ। ਉਹ ਪਈਆ ਬੁੰਡ ਚੌੜੀ ਕਰੀਮ ਪੱਖੇ ਮੂਹਰੇ, ਆਪ ਆ ਮਾਤੜ ਮਰੀ ਜਾਂਦਾ ਵੀ ਲੁੱਚ ਗਏ ਤੂੰ ਮਾੜਾ ਮੋਟਾ। ਸਾਰੀ ਰਾਤ ਲੰਘ ਜਾਂਦੀ ਹੈ, ਜਾਗਦਾ ਹੀ ਨਾ ਪਿਸ਼ਾਬ ਕਰਨਾ ਵੀ ਨਾ, ਭੈਣ ਚੋਦੀ ਨੂੰ ਜ਼ੋਰ ਨਹੀਂ ਪੈਂਦਾ, ਬੰਦੀ ਕਬਜੀ ਹੋਈ ਕਿ ਬੰਨ ਪਿਆ ਧੀ ਦੇ ਲੰਨ ਦੀ ਕਮਲੀ ਬੁੰਡ। ਭੈਣ ਚੋਦਾ ਚੱਲ ਪੈ ਜਾ, ਹੋਰ ਫਿਰ ਹੁਣ ਕੀ ਆ। ਲੈ ਕੇ ਚਾਦਰਾ ਬੁੰਡ ਚ ਮੱਛਰ ਵੜੀ ਜਾਂਦਾ। ਮਨਾ ਮੁਸ਼ਕਲ ਆ, ਜੇ ਤਾਂ ਬਣ ਗਿਆ ਕੰਮ ਫਿਰ ਤਾਂ ਮੰਜਾ ਅੰਦਰ ਕਰ ਲਾਂਗੇ, ਨਹੀਂ ਪਾਇਆ ਰੱਬ ਬੰਨੀ ਚਿੱਤੜ ਕਰੀ, ਹੋਰ ਕੀ ਸਾਰੇ। ਅਰੇ ਰੇ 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 ਰੇ। ਆਹਾ ਹਾ ਹਾ ਹਾ। ਹਾਂ, ਕਹਿੰਦਾ ਤੇਰੇ ਕਹੇ ਤੋਂ ਨਾ ਕਦੇ ਆਟਾ ਗੁੰਨਿਆ ਵੈਰ ਨੇ, ਟੰਗ ਕੇ ਨੇਫੇ ਵਿੱਚ ਪੈ ਗਿਆ, ਨਹੀਂ ਰਹਿ ਗਿਆ ਮੁੰਨਿਆ ਮੁਨਾਇਆ ਵੈਰ ਨੇ। ਗੱਲਾਂ ਸਿਆਣਿਆਂ ਦੀਆਂ ਸੱਚੀਆਂ ਨੇ। ਕਹਿੰਦਾ ਖੇਡਦਾ ਸੀ ਗੁੱਲ ਤੇ ਉੱਤੋਂ ਗੁੱਲੀ ਬਣ ਗਈ, ਤੇਰੀ ਯਾਦ ਨਹੀਂ ਸਤਾਉਂਦੀ ਡੁੱਬ ਜਾਣਗੇ ਲੁੱਲੀ ਲੁੱਲੀ ਬਣ ਗਈ। ਬੜੀਆਂ ਕਹਾਵਤਾਂ ਪਹਿਲਾਂ ਪਾਉਂਦੇ। ਐਂ ਕਰਕੇ ਯਾਰ ਭੈਣ ਦੀ ਲੰਨ ਵਾ ਇੱਧਰ ਨੂੰ ਕਟਰੂ ਧੱਕ ਦਈਏ ਜਾਂ ਮੈਂ ਖੋਲ ਕੇ ਆਪੇ ਉੱਠ ਕੇ ਤਾਂ ਉਹ ਵੀ ਪਸ਼ੂ ਖੁੱਲੇ ਫਿਰਦੇ ਆ। ਹੁਣ ਤਾਂ ਕੌਣ ਪੁੱਛਦਾ, 12 1 ਵਜਿਆ ਪਿਆ, ਧਸੋ ਦਿਆਂਗੇ। ਭੈਣ ਦੀ ਲੰਨ ਲਵੇ ਉਹ ਤਾਂ ਐਂ ਰਹੀ ਹੈ ਜਿਹੋ ਜਿਹਾ ਮੈਂ ਦੇ ਸਿੰਗ ਵਿੱਚ ਦੀ ਉਂਗਲ ਲੰਘਾਤੀ, ਜਿਹੋ ਜਿਹਾ ਖੋਪਾ ਕੁੱਟ ਲਿਆ। ਚੱਲ ਆ ਸਕੀਮ ਦੇਖ ਲਈਏ ਲਾ ਕੇ ਮੇਰੇ ਸਭ ਕੀ ਆ। ਚੱਲ ਜੇ ਕੰਮ ਲੈ ਲਈਏ ਕੰਮ ਫੁੱਲ ਤਰੂ ਤੋਂ ਨਹੀਂ ਵੀ ਅੱਗ 'ਚ ਹੀ ਮੱਚਣਾ ਜੀ ਕੁੜੀ ਲੰਨ ਦੇ ਦੇ ਜੀ, ਮਾਰ ਮਾਰ ਕੁੱਢਣ ਫੂਕ ਦੇਣਗੇ, ਇਹ ਤੇ ਊਈਂ ਜਾਊ ਬੇਕੰਮਾ। ਅਰੇ ਅਰੇ ਅਰੇ, ਕਟਰੂ ਦੇ ਦੇ ਚਿੱਤੜਾਂ ਚੁੰਗੇ ਨੂੰ ਤੱਕ। ਚਲੋ ਕਰਮਾਂ ਵਾਲਿਆ, ਤੂੰ ਕੱਢੇਗਾ ਕੰਮ।
ਅਰੇ ਇਹਨੂੰ ਧੱਕ ਦੇ, ਆਪੇ ਮੇਰੇ ਸਹੁਰਿਆਂ ਦੀ ਕਿਸੇ ਵੇਲੇ ਤੋਂ ਉੱਠ ਕੇ ਆਊਗੀ ਵੀ ਕਟਰੂ ਖੁੱਲ ਗਿਆ, ਆਪੇ ਲਾਲਾ ਲਾਲਾ ਹੁੰਦੀ ਫਿਰੂ। ਕਿਹੜੇ ਲੁੱਟ ਗੰਢ ਗਾਲੀ ਇਹਦੀ ਕੁੜੀ ਦੀ ਲੰਨ ਦੇ ਦੇ ਦੀ ਬੁੰਡ ਚ ਤੁੰਨਿਆ ਪਿਆ। ਕਟਰੂ ਛੱਡ ਕਟਰੂ ਤੇ ਕੱਟ ਕਟਰੂ ਖਜਬ ਮੈਂ ਦਾ ਛੇੜਾ ਲੈਣਿਆ। ਆਇਆ ਮੇਰੀ ਬੁੱਗੋ, ਆਇਆ ਮੇਰੇ ਸਾਲਿਆ, ਚਾਂ ਚਿੜਕ ਕਟਾ ਦੇ। ਖਜਬ ਮੇਰੇ ਸਹੁਰਿਆਂ ਦੀ ਐਡਾ ਟੱਕ ਦੀ ਭੈਣ ਨੂੰ ਚੋਦਾ। ਐਡੀ ਲੁੱਚੀ ਐ, ਛੱਡ ਕੇ ਪੱਖਾ ਚੇਤਰ ਚੌੜੇ ਕਰੀ ਪਈ ਐ ਵੀ ਮੈਂ ਮਰ ਗਿਆ ਦੀ ਭੈਣ ਨੂੰ ਜੈਲਾਂ। ਆ ਜਾ ਓਏ, ਓਏ ਆ ਜਾ ਭੈਣ ਦੇ ਯਾਰ ਜਾ। ਤ ਤ ਤ ਤ। ਇੱਥੇ ਛੱਡ ਚੱਲ, ਮਈਆਂ ਰਿੰਗੀ ਜਾਣੀਆਂ, ਭੈਣ ਦਾ ਫੁੱਦਾ ਜਾਵੇ। ਮਗਰ ਬੁੰਡ ਚ ਵੜ ਤੇਰੀ ਕੁੜੀ ਲੰਨ ਤੇਰੀ ਦੀ। ਅਰੇ ਮੇਰੇ ਸਹੁਰਿਆਂ ਦੇ।
ਖੜਕਾ ਜਿਹਾ ਕੀ ਹੋ ਜਾਂਦਾ ਹੈ?
ਇੱਧਰ ਨਹੀਂ ਜਾਈਦਾ ਭੈਣ ਦਾ ਫੁੱਲਤਰੂ ਦੇਣਿਆ। ਇੱਧਰ ਜਾ ਕੁੜੀ ਦੇ ਲੰਨ ਲਿਆ।
ਖੜਕਾ ਜਿਹਾ ਕੀ ਹੋਈ ਜਾਂਦਾ ਹੈ? ਕਾਹਦਾ ਖੜਕਾ? ਕਿਤੇ ਮੈਂ ਤਾਂ ਲੱਗਦਾ ਕੋਈ ਮੈਂਹ ਮੂੰਹ ਖੁੱਲ ਗਈ ਹੋਣੀ ਆ। ਹੈਂ? ਐਂ ਤਾਂ ਪਿਆ ਹੀ ਹੋ ਜਾਗਦਾ ਕੀ ਆ। ਹਾਂ, ਕੱਟਾ ਇਹ ਕਿਵੇਂ ਖੁੱਲ ਗਿਆ? ਬੰਨ੍ਹਿਆ ਤਾਂ ਮੈਂ ਚੰਗਾ ਸੀ ਕੱਸ ਕੇ ਜੇ। ਹੈ ਆਏ, ਆ ਜਾ। ਆਏਂ ਪਿਆ ਗਾ ਦੱਬੀ ਚਾਦਰਾ ਮੌਜਾਂ ਨਾਲ। ਆਏਂ ਨਹੀਂ ਪਤਾ ਵੀ ਕੋਈ ਪਸ਼ੂ ਖੁੱਲਿਆ ਫਿਰਦਾ ਗਾ। ਨਿਗਾਹ ਨਹੀਂ ਬੰਨ੍ਹੀ ਹੈਗੀ। ਉਹ ਤੜਕੇ ਕਰੂਗਾ, ਮੈਂ ਨਿਗਾਹ ਰੱਖਦਾ, ਮੈਨੂੰ ਮੱਛਰ ਖਾ ਜਾਂਦਾ। ਤੜਕੇ ਸੌ ਸੌ ਪੌੜੀਆਂ ਚੜੂਗਾ। ਹੁਣ ਨਿਗਾਹ ਨਹੀਂ ਬੰਨ੍ਹੀ ਨਹੀਂ ਰੱਖਦਾ ਗਾ।
ਬਣ ਗਿਆ ਕੰਮ।
ਵੀ ਤੂੰ ਦੱਸ ਕੀ ਹੋ ਗਿਆ?
ਦੇ ਦੇ ਬੁੱਗਾ।
ਤੇ ਨਿਗਾਹ ਤਾਂ ਕਰ ਰੱਖ ਲਿਆ ਕਰ।
ਭੈਣ ਦੇ ਖਾਸਮਾਂ ਦੇ, ਬੰਦਾ ਉੱਠ ਕੇ ਆ ਜੇ ਘਰ ਜੇ ਨਾ।
ਆ ਜੇ ਨਾਲੇ।
ਸਾਰੀ ਰਾਤ ਦਾ ਝਾਕੀ ਨਾ। ਹਾਏ, ਫਿਰ ਕਟਰੂ ਖੁੱਲ ਗਿਆ ਸੀ।
ਤੇ ਹੋਰ ਤੂੰ ਨਿਗਾਹ ਨਹੀਂ ਰੱਖਦਾ ਗਾ?
ਮੈਂ ਤਾਂ ਆਪ ਖੁੱਲਿਆ ਫਿਰਦਾ, ਮੈਂ ਕੀ ਨਿਗਾਹ ਰੱਖਾਂ।
ਕੀ ਖੁੱਲਿਆ ਫਿਰਦਾ? ਏ ਏ।
ਜੱਗੂ ਆ ਜਾ, ਕੋਈ ਕਰਦੇ ਆਂ ਗੱਲਬਾਤ।
ਕੀ ਕਰਦੇ, ਕੋ ਉੱਠ ਕੇ ਨਾ ਆ ਜੇ।
ਨਾ ਨਾ, ਪਰਿਵਾਰ ਕੀ ਕਰਦੇ ਆਂ ਆਪਾਂ ਕਿਹੜਾ ਕੋਈ।
ਕਰਦੇ ਦਾ ਪਰਿਵਾਰ ਕੀ ਆ?
ਬਾਈ ਆ। ਆ ਰਾ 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 ਰਾ।
ਚੁੰਗ ਵੀ ਨਾ ਗਿਆ ਹੋਵੇ ਕਿਤੇ।
ਨਾ, ਜਮਾ ਵੀ ਨਹੀਂ।
ਕਟਰੂ ਦੀ ਗੱਲ ਕਰਦੀ ਆ।
ਅੱਛਾ ਅੱਛਾ, ਕਟਰੂ ਦਾ ਕੀ ਵਿਸਾਖ ਕਰ।
ਕਿਦੋਂ ਕਦਾ ਖੁੱਲਿਆ ਫਿਰਦਾ ਸੀ?
ਦੇਖੋ ਭਾਈ, ਸਾਡੇ ਭਾਦਾ ਦਾ ਸਾਰੀ ਉਮਰ ਦੀ ਖੁੱਲੇ ਆ, ਜਦੋਂ ਕਿੱਲੇ ਹੀ ਨਹੀਂ ਕਿਸੇ ਕੰਮ ਦਾ।
ਕਿਉਂ, ਕਿੱਲਾ ਤਾਂ ਇੰਨਾ ਨਰੋਆ ਗਾ।
ਜਦੋਂ ਬਣਦਾ ਹੀ ਨਹੀਂ, ਕੋਈ ਸੰਗਲ ਹੀ ਨਹੀਂ ਪਾਉਂਦਾ। ਕਿੱਲਾ ਤਾਂ ਜੀ ਕੀ ਇਹਦਾ ਵੀ ਕੋਈ ਸੰਗਲ ਪਾਵੇ ਮੇਰੇ।
ਸੰਗਲ ਕਿਵੇਂ?
ਗੱਲ ਕਰਦੇ ਹਾਂ ਪਸ਼ੂ। 15 ਦਿਨ ਹੋ ਗਏ ਜਮਾ ਸੌਰ ਗਏ ਮੈਂ।
15 ਹੁਣ ਪਰ ਜੋ ਜਵਾਕ ਗੱਭਰੂ ਹੋ ਰਿਹਾ।
ਜਵਾਕ ਤਾਂ ਹੋ ਰਿਹਾ ਗੱਭਰੂ, ਆਪਾਂ ਤਾਂ ਮੰਨਦੇ ਹਾਂ ਕਚਾਈ, ਇਹ ਤਾਂ ਨਹੀਂ, ਇਹ ਤਾਂ ਨਹੀਂ ਮੰਨਦਾ।
ਫੇਰ ਕੌਣ, ਪਾਲਾ?
ਪਾਲਾ ਤਾਂ ਕਾਹਨੂੰ, ਜਿਹੜਾ ਲੱਗਿਆ ਲਿਫਟ ਪੰਪ।
ਲੈ, ਬਥੇਰਾ ਉਹ ਕਰ ਲਿਆ ਮਾੜਾ ਚੰਗਾ ਕੰਮ, ਥੋੜਾ ਹੋਣਾ।
ਇਹ ਕਹਿੰਦਾ ਹੋਰ ਕਰਨਾ, ਹੁਣ ਜਾਈਏ ਕਿੱਧਰ ਨੂੰ?
ਹਾਂ, ਭੈੜੇ ਲੱਗਦੇ ਆ ਮੈਂ।
ਜੀ ਤਾਂ ਬਥੇਰਾ ਕਰਦਾ, ਆਪ ਤਾਂ ਜਣੋਂ ਦੀ ਸਿਆਣੇ ਬਣਨੇ।
ਹੋਰ ਐਵੇਂ ਕਚਾਈ ਆਉਂਦੀ ਆ, ਜਵਾਕ ਨੂੰ ਪਤਾ ਲੱਗ ਜੇ ਤਾਂ ਵਿਆਹ ਨਾਲ ਹੋ ਰਿਹਾ।
ਇਹ ਐਂ ਕਹਿੰਦਾ ਵੀ ਇਹਦੀ ਚੋਦਾਂ ਭੈਣ ਨੂੰ ਡਾ ਦੇ ਪੱਚਰੇ, ਇਹ ਬੜ ਬੜ ਜਾਂਦਾ ਮੇਰੇ।
ਜਦੋਂ ਹੁਣ ਤੱਕ ਨਹੀਂ ਗਏ ਪੱਚਰੇ, ਹੁਣ ਡਾਵੇਂਗਾ ਹੈ?
ਦੇਖੀ ਜਾਊਗਾ ਤਾਂ ਇਹ ਨਹੀਂ, ਇਹ ਟੁੱਟ ਜੂ ਜਾਂ ਮੈਂ ਮਰ ਜੂ, ਇੱਕ ਪਾਸਾ ਹੋ ਜੂ।
ਇਹ ਨਹੀਂ ਟੁੱਟਦਾ, ਨਾ ਮਰੇ ਤੂੰ, ਸਾਰੀ ਉਮਰ ਹੀ ਲੰਘ ਕਰਦੇ ਦੀ।
ਐਂ ਕਰ ਫਿਰ ਅੰਦਰ ਲੈ ਚੱਲ ਕੇ ਮੰਜਾ।
ਬਈ ਹੁਣ ਤਾਂ ਟਾਈਮ ਹੀ ਬਾਹਲਾ ਹੋ ਗਿਆ ਹੋਊਗਾ।
ਹਾਂ।
ਟਾਈਮ ਹੀ ਬਾਹਲਾ ਹੋ ਗਿਆ ਹੋਊਗਾ ਹੁਣ ਤਾਂ।
ਕੋਈ ਦਬੋ ਲਾ ਮੈਂ ਵੀ ਘਿਓ ਵਾਲੀ ਕੌਲੀ ਚ ਘੋਟਾ।
ਫੇਰ ਸਹੀ ਹੈ।
ਫੇਰ ਤਾਂ ਆਈ ਪਈ ਆ ਬੱਸਾਂ ਤਾਂ ਫਿਰ ਵਿੱਚ ਹੀ ਮੱਚ ਗਈ, ਦੁਬਾਰਾ ਤਾਂ ਬੇਕੰਮਾ ਹੋ ਗਿਆ।
ਬੇਕੰਮਾ ਹੋ ਗਿਆ।
ਹੂੰ।
ਜੀ।
ਜਮੇ ਗਏ।
ਬਈ ਆਹ ਉਮਰ ਚ ਤਾਂ ਫਿਰ ਇਹੀ ਹੁੰਦਾ ਗਾ ਕਿ।
ਕਦੇ ਮੈਂ ਵੀ ਮਿਲਣਾ ਖਾਲੀ ਚ ਤੇਲ।
ਤੇ ਹੁਣ ਤੱਕ ਮਿਣਦਾ ਹੀ ਰਿਹਾ।
ਪਹਿਲਾਂ ਤਾਂ ਬਥੇਰਾ ਮਿਣਿਆ, ਗੱਲ ਕਰੋ, ਗੱਲ ਨਹੀਂ ਰਹੀ ਨਾ।
ਫੇਰ?
ਜੇ ਮੈਂ ਟਰੈਕਟਰ ਦੀ ਟੈਂਕੀ 'ਚ ਦੇਖ ਲਾਂ ਸਲਾਈ ਮਾਰ ਕੇ ਕੈ ਉਂਗਲਾਂ ਤੇਲ ਆ।
ਟਰੈਕਟਰ 'ਚ ਤਾਂ ਬਹੁਤ ਤੇਲ ਆ, ਪਵਾ ਕੇ ਲਿਆ ਕੱਲ ਪਾਲਾ।
ਉਹ ਮੈਂ ਨੀ ਨਾ ਦੂਏ ਲੋਟ ਗੱਲ ਕਰਦਾ।
ਦੂਏ ਲੁੱਟ ਕੇ ਮੈਂ।
ਵੀ
ਅੱਛਾ ਲੈ, ਹਾਂ ਫਿਰ ਕਹਾਵਤਾਂ ਪਾਈ ਜਾਂਦਾ ਪੁੱਠੀਆਂ।
ਗੱਲ ਕਰਨ ਲਈ।
ਕਰਨ ਦੀਆਂ।
ਪੱਖੇ ਤਾਂ ਲੈ ਚੱਲਦੇ, ਮੰਜਾ ਖੁੱਲਣੀ ਕੋਲ।
ਉੱਥੇ
ਹੋਰ ਉਹ ਕਰ ਕਰ ਲਈਏ ਕੋਈ ਵਿਹਾਰ।
ਐਵੇਂ ਪਸ਼ੂ ਪਏ ਬੈਠੇ। ਕੋਈ ਨੀ, ਵਿਆਹ ਨੂੰ ਦੱਸਗਾ ਮੈਂ ਬਗਾਨੀ ਆ।
ਜਵਾਕ ਜਵਾਕ ਤਾਂ ਕਹਿੰਦਾ ਉੱਠਣੇ ਮੈਂ ਤਾਂ ਲੱਗਦਾ ਹੁਣ।
ਐ ਕਰੀ ਜਾਂਦਾ ਤੂੰ ਤਾਂ। ਉੱਠਣਾ ਖੜਨਾ।
ਨਾ ਕਹਾਂ ਪਸ਼ੂ ਬੰਨ੍ਹਦੇ ਸੀ, ਸਿੰਗ ਫਸ ਗਏ ਸੀ ਮੈਂ ਆਖੂ।
ਅੱਛਾ।
ਹਾਂ ਵੀ ਸਿੰਗ ਕਢਾਉਂਦੇ ਸੀ ਕੰਜਰ ਦੇ, ਕਹਿ ਦਿਆਂਗੇ ਜੇ ਉੱਠਿਆ ਕੋਈ।
ਭਾਈ ਮੰਜਾ ਪਰੇ ਕਰ ਜਾਂਦਾ ਉੱਤੇ ਤੇ ਇੱਥੇ ਤਾਂ ਫਿਰ ਭੈੜਾ ਲੱਗ।
ਉਹ ਉੱਥੇ ਲੈ ਚੱਲਦੇ ਹਾਂ ਪੱਖੇ ਤਾਂ ਮੱਛਰ ਤੋਂ।
ਹਾਂ, ਉਧਰ ਲੈ ਚੱਲ ਜਾਣਾ ਤਾਂ।
ਨਾਲੇ ਕਰਦੇ ਹਾਂ ਕੋਈ ਗੱਲਬਾਤ ਹੋਰ। ਚੱਲ।
ਤੂੰ ਵੀ ਟਿਕਦਾ ਨਹੀਂ ਅੱਧੀ ਰਾਤ।
ਸਾਰੀ ਰਾਤ ਭੈਣ ਚੋਦ ਕੁੱਤੇ ਝਾਕ ਲੰਘ ਗਈ। ਚੱਲ ਇਧਰੋਂ ਫੜ।
ਹੁਣ ਨਾ ਜਵਾਨੀ ਨੂੰ ਯਾਦ ਕਰਿਆ ਕਰ।
ਹਾਂ, ਬੁੜਾ ਹੋਇਆ ਝੁਰੇਗਾ।
ਹਾਂ।
ਉਹ ਨੀ ਕਹਿੰਦਾ ਛੈਣੀ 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 ਬੁੜੀ ਹੋਈ ਤਰ ਸਿੰਘ ਤੇਰੀ ਫੇਰ ਨੀ ਕਿਸੇ ਨੇ ਲੈਣੀ।
ਲੈ, ਬੋਲਣਾ ਤਾਂ ਨਹੀਂ ਗੰਗਾ ਨਾ, ਸਾਰੀ ਉਮਰ ਲੰਘ ਗਈ।
ਕਹਿੰਦਾ ਤੇਰੀ ਬੁੜੇ ਹੋਏ ਦੀ ਮੰਜੀ ਡਾਹਤੀ ਬਾਹਰਲੇ ਘਰੇ ਵੀ ਤੇਰੀ ਬੁੜੇ ਹੋਏ ਦੀ।
ਪਸ਼ੂਆਂ ਤੋਂ ਤੁੜਾਵੇਂਗਾ ਮੱਝਾਂ।
ਇੱਥੇ ਪੜਦਾ ਹੀ ਆ, ਪੜਦਾ ਹੀ ਆ ਬਸ। ਆਹ
ਉਹ ਗਾਂ ਨਾ ਚੜ ਜੇ ਮੰਜੇ ਤੇ।
ਮੈਂ ਨਾ ਚੜ ਜਾ ਗਾਂ ਤਾਂ ਭੈਣ ਦੀ ਲੰਨ ਲਵੇ।
ਆਹ,
ਕਦੇ ਦਿਖਾ ਦੇ ਤੂੰ ਵੀ ਢੋਲ ਨੂੰ ਹੱਥ ਪਾ ਕੇ।
ਵੇ ਅੱਜ ਨਹੀਂ ਫੇਰ ਸਹੀ ਕਦੇ।
ਫੇਰ ਤਾਂ ਕਿਹਨੂੰ ਆਈ ਆ, ਫੇਰ ਨਹੀਂ ਆਉਂਦੀ ਹੁੰਦੀ।
ਨਾ ਹੁਣ ਤਾਂ ਹੋ ਰਿਹਾ, ਮੈਂ ਬਿਮਾਰ ਜੇ ਹੋ ਰਹੀ ਹਾਂ।
ਤੇਰਾ ਬੇੜਾ ਬਈਏ ਤੇਰਾ।
ਹੋਰ।
ਭੈਣ ਚੋਦੀ ਸਾਡੇ ਵਾਰੀ ਭਰੀ ਚੱਲਦੀ ਐ, ਲੋਕਾਂ ਵਾਲੀ ਖਾਲੀ। ਹਾਂ।
ਵੇ ਅੱਗੇ ਵੇ ਤੂੰ ਟਿਕ ਜਾ ਕਰ, ਅੱਗੇ ਦੋ ਵਾਰੀ ਉਹ ਕਰਿਆ।
ਗੱਲ ਕਰਨ ਦੀ।
ਹਾਂ।
ਹੁਣ ਕਿਹੜਾ ਐਂ ਡਰ ਆ ਵੀ ਦੂਏ ਲੋਟ ਹੋ ਜੂ।
ਐਵੇਂ ਜਵਾਕ ਗੱਭਰੂ ਦੇ ਨਾ ਜਾਣਗੇ, ਕੋਈ ਗੱਲਬਾਤ ਬਣ ਜੇ।
ਫਿਰ ਐਂ ਕਰ, ਫਿਰ ਐਂ ਕਰਦੇ ਆ, ਪੰਚਾਇਤੀ ਖਾਲ ਚ ਧੱਕ ਦਿੰਦੇ ਆ ਪਾਣੀ।
ਹਾਂ। ਨਾ ਨਾ, ਮੈਂ ਨਹੀਂ ਉਹ ਖਾਲ ਚ ਪਾਣੀ ਛਡਾਉਂਦੀ।
ਦੇਖ ਲਾ।
ਨਾ ਨਾ।
ਬੇਬੇ ਕਿੱਧਰ ਗਈ ਯਾਰ? ਉਹ ਨਾ ਡਿੱਗ ਡੁੱਗ ਪਈ ਹੋਈ, ਪਿਸ਼ਾਬ ਕਰਨ ਗਈ। ਲਈਏ ਭਿੜਕੋ। ਰਾਤ ਨੂੰ ਉੱਠ ਕੇ ਊਈਂ ਤੁਰ ਪੈਂਦੀ ਆ ਇਕੱਲੀ। ਲੈ ਦੱਸ ਵੀ ਤੇਰਾ ਗੱਡਾ ਖੜਾ।
ਇਹ ਗੱਲਾਂ ਕਈ ਹੁੰਦੀਆਂ ਨੇ।
ਆ ਪਿਆ ਐ ਮਿਰਜ਼ਾ ਸਾਹਿਬ ਨੂੰ ਪੱਟ ਦਾ ਸਰਾਣਾ ਲਾਈ ਪਿਆ।
ਹੋਰ
ਕੋਦਾ ਪੱਟ ਦਾ ਸਰਾਣਾ, ਗਾਂ ਸੂੰਦੀ ਆ ਯਾਰ।
ਕਿਹੜੀ ਗਾਂ ਸੂੰਦੀ ਆ ਓਏ?
ਤੇ ਤੇਰੀ ਬੇਬੇ ਨੂੰ ਬੋਲ ਮਾਰ ਕੇ ਜਾਂ ਦੋ ਵਾਰੀ ਢਿੱਡ ਚੱਕਿਆ ਪੱਲੀ ਨਾਲ ਗਾਂ ਦਾ।
ਹੋਰ
ਇਹ ਤਾਂ ਭੈਣ ਦਾ ਤੋਕੜਾ ਓਏ।
ਤੇਰਾ ਪਿਓ ਹੀ ਨਹੀਂ ਖੜਾ ਛੱਡਦਾ, 10 ਵਾਰੀ ਠਾ ਲਿਆ ਮੈਨੂੰ।
ਆਪਦੇ ਕੋਲੋਂ ਗੱਲਾਂ ਬਣਾ ਦਿੰਦਾ ਯਾਰ ਤੂੰ।
ਇਹ ਤਾਂ ਮੈਂ ਹੀ ਬੋਲ ਮਾਰ ਲਿਆ, ਮੈਂ ਕਿਹਾ ਗਾਂ ਸੂੰਦੀ ਆ ਸ਼ਰਾ ਹੋਰ ਦੀ
ਇੱਥੇ ਕਾਹਦੀਆਂ ਗੱਲਾਂ ਕਰੀ ਜਾਂਦੇ ਤੁਸੀਂ ਫਿਰ?
ਉਹ ਪਰਿਵਾਰਕ ਗੱਲ।
ਫਿਰ ਗੱਲੀ ਪੈ ਗਏ ਸੀ।
ਮੈਂ ਉੱਥੇ ਫਿਕਰ ਕਰੀ ਜਾਂਦਾ ਪਿਆ ਵੀ ਊਂ ਨਾ ਕਿਤੇ ਠੇਬਾ ਖਾ ਕੇ ਡਿੱਗ ਪਈ ਹੋਵੇ, ਤੁਸੀਂ ਇੱਥੇ ਭੈਣ ਦੀ ਬੁੱਧੀ ਆਪਦੀ ਕਹਾਣੀ
ਨਾ ਨਾ,
ਨਾ ਨਾ, ਕਬੀਲਦਾਰੀ ਦੀ ਕਬੀਲਦਾਰੀ
ਚਲਾ ਰੱਖੀ ਹੈ।
ਗੱਲਾਂ ਕਰਦੇ ਸੁਬਾਹ ਤੇ
ਅੱਛਾ ਮੈਨੂੰ ਐਂ ਦੱਸ, ਕਬੀਲਦਾਰੀ ਦੀ ਗੱਲ ਦਿਨੇ ਹੁੰਦੀ ਹੁੰਦੀ ਕਿ ਰਾਤ ਨੂੰ?
ਆਮ ਸਮੱਸਿਆ ਨਾਲ। ਓਏ ਉਹ ਗਾਂ ਜ਼ੋਰ ਬੜਾ ਲਾਈ ਜਾਂਦੀ ਸੀ।
ਜਿਹਨੇ ਕੰਮਾਂ ਧੰਦਿਆਂ 'ਚ ਕਿੱਥੇ ਟਾਈਮ ਲੱਗਦਾ।
ਉਹ ਗਾਂ ਤਾਂ ਭੈਣ ਦਾ ਤੋਕੜਾ, ਇਹ ਤਾਂ ਸੂਣ ਵਾਲੀ,
ਪੁੱਛ ਲੈ ਤੇਰੀ ਬੇਬੇ ਤੋਂ, ਦੋ ਵਾਰੀ ਢਿੱਡ ਚੱਕਿਆ ਯਾਰ।
ਇਹ ਤਾਂ 2 ਮਹੀਨਿਆਂ ਦੀ ਗੱਭ ਹੈ, ਇਹ 2 ਮਹੀਨਿਆਂ ਦੀ ਗੱਭ ਹੈ।
ਅੱਛਾ, ਮੈਨੂੰ ਫਿਰ ਉਹੀ
ਅੱਛਾ ਅੱਛਾ ਸਾਲਾ ਅੱਛਾ ਦਾ
ਗਰਮਾਇਸ਼ ਹੋ ਗਈ ਗਾਂ ਨੂੰ ਹਨਾ, ਤਾਂ ਹੀ ਜ਼ੋਰ ਲਾਉਂਦੀ ਆ, ਮੰਨ ਗੱਲ।
ਕਾਹਦੀ ਗਰਮੈਸ਼ ਹੋ ਗਈ ਸਾਲਾ ਗਰਮੈਸ਼ ਭੈਣ ਦੀ ਵੀ
ਗਰਮਾਇਸ਼ ਨਾਲ ਹੀ ਆ।
ਹਾਂ, ਕਾਂ ਨੂੰ ਇਹਦਾ ਤੇਰੀ ਬੇਬੇ ਨੂੰ ਬੋਲ ਮਾਰ ਮੈਂ ਗਾਂ ਬੜਾ ਜ਼ੋਰ ਲਾਈ।
ਇੱਥੇ ਪਏ ਆ ਟੌਰ ਨਾ ਮੂੰਹ ਚੱਕੀ। ਮੰਜਾ ਤੇ ਤਾਂ ਇੱਥੇ ਡਾਹਿਆ ਸੀ, ਅੰਦਰ ਭੈਣ ਉਹਨੂੰ ਡਾਹਿਆ।
ਉਹ ਇੱਥੇ ਤਾਂ ਫਿਰ ਠੰਡ ਹੋ ਗਈ, ਤੇਲ ਪੈਂਦੀ ਆ ਯਾਰ, ਮਰੀ ਜਾਂਦਾ।
ਕਿਹੜੀ ਤੇਰੇ ਪਿਓ ਦੀ ਤਰੇਲ ਪੈਂਦੀ ਤਾਂ ਤੂੰ
ਮੈਂ ਕਿਹਾ ਨਾਲੇ ਗਾਂ ਦੇ ਕੋਲੇ ਰੱਖੀਆਂ
ਆਈ ਨਹੀਂ ਬੋਲਦਾ ਹੁੰਦਾ ਪਿਓ ਨੂੰ ਆਪਦੇ ਨੂੰ,
ਇਹ ਜੀ ਇਹ ਆ।
ਕਾਹਦੀ ਇਹ ਕੋਈ ਸੰਗ ਮੰਨ, ਕੋਈ ਮਾਂ ਪਿਓ ਯਾਰ ਪੁੱਠਾ ਬੋਲਦਾ ਲੈ।
ਚਾਬਰ ਚਾਬਰ ਬੋਲੀ ਜਾਂਦਾਗਾ।
ਜੇ ਪੁੱਠਾ ਬੋਲਾ ਨਾ ਯਾਰ, ਮੈਂ ਫਿਕਰ ਕਰੀ ਨਾ ਅੰਦਰ ਪਿਆ,
ਨਹੀਂ ਅਸੀਂ ਕੋਈ ਮਾੜਾ ਕੰਮ ਕਰਤਾ ਯਾਰ?
ਫਿਕਰ ਕਰ ਘਰੇ ਤਾਂ ਹੈਗੀ ਆ।
ਮੈਂ ਮਾੜਾ ਨਹੀਂ ਕਹਿੰਦਾ ਵੀ ਮੈਂ ਅੰਦਰ ਪਿਆ ਫਿਕਰ ਕਰੀ ਨਾ, ਤੁਸੀਂ ਇੱਥੇ ਭੈਣ ਦੀ ਵੀ
ਫਿਰ ਲੈ ਕੋਈ ਸਾਡਾ ਨੰਗਾ ਦੇਖਿਆ ਤਾਂ ਦੇਖ ਵੀ ਬੇਇੱਜ਼ਤੀ ਕਰਦੇ ਵੀ
ਮੈਥੋਂ ਸਾਲਾ
ਆਈ
ਨਗੇਜ ਦੇਖਿਆ ਕੋਈ।
ਨੰਗੇ ਦਾ
ਨਹੀਂ ਪਿਓ ਤੇ ਹੱਥ ਚੱਕਦੇ ਹੁੰਦੇ।
ਅਸੀਂ ਕੋਈ ਆਪਣੀ ਪਰਿਵਾਰਕ ਗੱਲ ਕਰੀਏ ਮੀਆਂ ਬੀਬੀ।
ਗੱਲ ਕਰ ਲੋ, ਦਿਨੇ ਕਰ ਲੋ, ਕੋਈ ਰਾਤ ਨੂੰ 3-3 ਵਜੇ ਹੁੰਦੀਆਂ ਹੁੰਦੀਆਂ।
ਉਹ ਦਿਨਾਂ ਨਹੀਂ ਕੰਮ ਧੰਦਿਆਂ 'ਚ ਨਹੀਂ ਵੇਲ ਲੱਗਦੀ, ਸੌ ਹੁੰਦਾ ਮਰੀ ਜਾਂਦਾ ਤੂੰ ਤਾਂ ਆਪਦੀਆਂ ਮੈਂ
ਕੰਮ ਧੰਦਿਆਂ ਚ ਆਪਦੇ ਕੋਲੋਂ ਗੋਲੀਆਂ ਰੋੜ ਲੈ, ਚਲੋ ਵੀ ਚੱਲ ਨਸ਼ੇ ਦਾ ਡੱਕਿਆ ਸਵਾਦ ਆਈ ਜਾਂਦਾ, ਇਹ ਜੀ ਇਹ ਹੋ ਗਈ।
ਕਾਹਦੀ ਗੋਲੀ ਰੋੜ ਲਈ ਯਾਰ। ਲੈ
ਗੱਲ ਨੂੰ ਆਉਂਦਾ ਵਾ।
ਲੈ ਕੋਈ ਮਾੜਾ ਕਰਤਾ ਭਾਲੀ ਆਪਦੇ ਘਰ ਦੇ ਨੇ, ਕੋਈ ਮਾੜੀ ਗੱਲ ਆ।
ਮੈਂ ਤੈਨੂੰ ਆਇਆ ਨਾ ਵੀ ਮਾੜਾ ਕਰਤਾ, ਫਿਰ ਰਾਤ ਨੂੰ 3-3 ਵਜੇ ਹੁੰਦੀਆਂ ਹੁੰਦੀਆਂ ਗੱਲ।
ਚਲੋ ਭਾਈ ਨਾ ਕਰਾਂਗੇ।
ਤੈਨੂੰ 10 ਵਾਰੀ ਕਹਿੰਦਾ ਵੀ ਇਹਨੂੰ ਵਿਆਹ ਕੇ ਨੱਥ ਪਾ ਦਈਏ ਤੇ ਭੋਲਾ ਹੋ ਜੂਗਾ।
ਇਹ ਵੀ ਗੱਲ ਤੇਰੀ ਠੀਕ ਆ, ਤਾਂ ਹੀ ਇਹ ਭੱਜਿਆ ਫਿਰਦਾ ਰਾਤ ਨੂੰ।
ਹਾਂ, ਐਵੇਂ ਆਪਣੇ ਗੱਲ ਨੂੰ ਆਉਂਦਾ ਇਹ ਦੋਨਾਂ ਦੇ।
ਠੀਕ ਆ ਗੱਲ,
ਅੱਛਾ ਜੇ ਮਾਂ ਪਿਓ ਦੀ ਮੈਂ ਬਿੜਕ ਲੈ ਲਈ ਫਿਰ ਮੈਂ ਮਾੜਾ ਹੋ ਗਿਆ।
ਮਾੜਾ ਨਹੀਂ ਪੁੱਤ, ਤੇਰਾ ਘਰ ਬਸ ਜੂ ਅੱਜ ਤੈਨੂੰ ਵਿਆਹ ਦਈਏ ਤਾਂ।
ਹਾਂ ਗੱਲ ਪੱਕੀ।
ਘਰ ਤਾਂ ਤੁਸੀਂ ਵਸਾਉਂਦੇ ਨਹੀਂ ਜੇ ਤੁਹਾਡੇ ਲੱਛਣ ਹੋ ਰਹੇ।
ਤੇਰੇ ਹੱਥ ਪੀਲੇ ਕਰ ਦਿਆਂਗੇ, ਫਿਕਰ ਨਾ ਕਰ।
ਨਾਲੇ ਮੇਰਾ ਖੜਾ ਸੀ ਤੁਸੀਂ ਚੁੱਲ੍ਹੇ ਤੋਂ।
ਐਂ ਕਰਿਆ ਕਰੂੰ, ਮੈਂ ਆਪਦੀ ਬਹੂ ਲੈ ਕੇ ਪਰਿਆ ਕਰੂੰ, ਤੂੰ ਆਪਦੀ
ਕੋਦੀ ਬੋਲ ਗੱਲ
ਲੈ
ਤੂੰ ਗੱਲ
ਲਵੇੜੇ ਗੱਲ ਸਾਲਾ
ਮੈਂ ਚੱਪਲ ਮਾਰੂੰਗੀ, ਐ ਹੱਥ ਚੱਕਦਾ ਪਿਓ ਤੇ,
ਗੱਲ ਕਰਦੇ ਆ ਵੀ
ਫਿਰ ਬੋਲਦਾ ਪੁੱਠਾ ਇਹ।
ਬੋਲਦਾ ਪੁੱਠਾ ਨਾਲੇ।
ਵੀ ਗੱਲ ਨਿਬੜੂ ਬਸ, ਹੋਰ ਕੀ।
ਐ ਚੱਕਦੇ ਹੁੰਦੇ ਪਿਓ ਤੇ ਹੱਥ।
ਮੈਂ ਆਪਦਾ ਕੋਈ ਪਰਿਵਾਰਕ ਗੱਲ ਕਰਨੀ, ਤੂੰ ਆਪਦੀ ਕਰਨੀ।
ਕਰ ਲਈ ਪਰਿਵਾਰਕ ਗੱਲ ਕਰਨੀ ਇੱਥੇ
ਕਿੱਥੇ ਤੂੰ ਅੱਧੀ ਰਾਤ ਨੂੰ ਚੜ੍ਹ ਕੇ ਆਇਆ ਸਾਡੇ ਤੇ?
ਅੱਧੀ ਫਿਰ ਯਾਰ
ਤੂੰ ਉਹਨੂੰ ਡਰਾਈਵਰ ਨੂੰ ਕਹਿ ਦੇ ਚੰਦਾ, ਡਰਾਈਵਰ ਨੂੰ ਕਹੇ ਕਿ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ,
ਹੈਂ? ਆਹੋ ਉਹਨੂੰ ਕਹਿੰਦੇ ਕਰਾ ਦੂ ਕੋਈ ਨਹੀਂ।
ਹਾਂ
ਉਹਨੂੰ ਲਾਲਚ ਵੱਧ ਦੇ ਦੀ।
ਨਾ ਨਾ, ਉਹ ਦੱਸਦਾ ਸੀ ਬਛਵਾਣੇ ਤੋਂ, ਕਹਿੰਦਾ ਹੈਗੀ ਲੜਕੀ।
ਨਾ ਜਿਹੜੇ ਤੁਸੀਂ ਡਰਾਈਵਰ ਦੀ ਗੱਲ ਕਰਦੇ ਹੋ
ਆਹੋ
ਹਾਂ
ਉਹ ਸੈਕਿੰਡ ਹੈਂਡ ਰਿਸ਼ਤੇ ਕਰਾਉਂਦਾ, ਸ਼ੋਰੂਮ ਵਾਲੇ ਰਿਸ਼ਤੇ ਨਹੀਂ ਕਰਾਉਂਦਾ।
ਕਹਿ ਕਹਿੰਦਾ
ਨਹੀਂ
ਵੀ ਸੈਕਿੰਡ ਹੈਂਡ ਰਿਸ਼ਤੇ ਕਰਾਉਂਦਾ ਦੂਜੇ।
ਉਹ ਕਿਵੇਂ ਹੁੰਦਾ?
ਹੱਥਾਂ ਵਾਲੇ ਕਰਾਉਂਦਾ।
ਆਹੀ ਛੱਡ ਕੋਈ ਛੱਡੀ ਛੜਾਈ, ਕੋਈ ਹੋਰ ਲੱਲਾ ਭੱਬਾ।
ਚੱਲੀ ਹੋਈ।
ਕੀ ਚੱਲੀ ਉਹ ਸਾਲਾ ਚੱਲੀ ਹੋਈ ਦਾ।
ਨਹੀਂ, ਉਹ ਵੀ ਦੁਬਾਰੇ ਜਿਵੇਂ ਮਤਲਬ।
ਹਾਂ, ਕੋਈ ਛੱਡੀ ਛੜਾਈ, ਕੋਈ ਹੋਰ ਲੱਲਾ ਆ।
ਅੱਛਾ ਅੱਛਾ, ਨਾ ਨਾ, ਸਹੀ ਲਵਾਂਗੇ ਕਦੇ ਭਾਈ ਲਟਕੀ ਆਣੇ ਆਣੇ ਜਤਲੀ, ਇਹ ਗੱਲ ਨਹੀਂ ਕਰਨ ਨੂੰ, ਅਸੀਂ ਵੀ ਪਰਿਵਾਰ ਚਲਾਉਣਾ।
ਨਾ ਨਾ, ਆਪਾਂ ਤਾਂ ਸਹੀ ਲਵਾਂਗੇ। ਹਾਂ, ਪੈਸੇ ਭਾਵੇਂ ਵੱਧ ਲੱਗ ਜਾਣ, ਘਰਾਣੇ ਦੀ ਹੋਵੇ,
ਲੱਗਦਾ ਤਾਂ ਹੀ ਨਹੀਂ ਮੈਨੂੰ ਵੀ ਆਣ ਚ।
ਚੱਲ ਕੋਈ ਨਹੀਂ ਪਾਈ ਜਾਂਦੀ ਹੈ ਤਾਂ ਅਸੀਂ ਗੱਲਾਂ ਕਰਦੇ।
ਕੀ ਚੱਲ ਬੇਬੇ ਉਧਰ।
ਧੀ ਘਰਾਣੇ ਦੀ ਮੈਂ ਲਾਣੇ ਦੀ ਚੰਗੀ ਹੁੰਦੀ ਆ।
ਹਾਂ, ਮੈਂ ਲਾਣੇ ਦੀ ਹੁੰਦੀ ਨਹੀਂ ਕਮਲ ਕੇ ਬੁੰਡੇ ਬਲਦ ਕਢਾਣੇ ਦਾ ਧੀ ਪੁੱਤ ਲਾਣੇ ਦਾ ਐ ਹੁੰਦਾ।
ਹੋਰ ਹਾਂ,
ਐ ਹੁੰਦਾ ਆਪਦੇ ਕੋਲ ਰੋੜ ਦਿੰਦੇ ਬੇਬੇ ਤੂੰ ਵੀ।
ਮਾਰੀ ਜਾਨੀ ਗੱਲਾਂ ਮੂੰਹ ਬਣਾ ਲੈਂਦੇ ਪਖਾਣੇ।
ਸਾਰਾ ਰੋੜਤਾ
ਐਡੀ ਹਿਸਾਬ ਵਾਲੀ ਹੈ ਹੀ ਨਹੀਂ ਇਹ ਵੀ।
ਅੱਜ ਤਾਂ ਊਂ ਬਹਿ ਕੇ ਛਿੜਾ ਆਉਂਦੀ ਆ, ਭੇਜ ਦੇਣਾ ਮੈਂ ਕੋਈ।
ਅਸੀਂ ਤਾਂ ਗੱਲਾਂ ਕਰਦੇ ਆ ਬਹਿ ਕੇ।
ਮੈਂ ਨਹੀਂ ਕਹਿੰਦਾ, ਆਪਾਂ ਗੱਲਾਂ ਬਾਤਾਂ ਕਰਨ ਵਾਸਤੇ ਹੁੰਦੀਆਂ।
ਹਾਂ,
ਮੈਂ ਅੰਦਰ ਪਿਆ ਫਿਕਰ ਕਰੀ ਜਾਂਦਾ ਤੇ ਤੁਸੀਂ ਇੱਥੇ ਆਪਦੀ
ਫਿਕਰ ਕਰ।
ਮੈਂ ਫਿਕਰ ਤਾਂ ਕਾਹਦਾ ਕਰੀ ਜਾਂਦਾ, ਕਿਹੜਾ ਪਹਾੜ ਤੇ ਬੈਠੇ ਆਪਾਂ ਵੀ ਉੱਤੋਂ
ਖੁਦ ਰੋੜ ਰੱਖੀ।
ਹਾਂ, ਕੀ ਅਸੀਂ ਬਾਹਲੇ
ਡਿੱਗ ਪਾਂਗੇ।
ਮੈਂ ਪਹਾੜ ਤੇ ਕਹਿਣਾ ਯਾਰ, ਉਹੀ
ਦੂਰ ਵਗ ਗਏ।
ਫੇਰ ਆਪਦੇ ਘਰੇ ਬੈਠੇ ਆ, ਕੋਈ ਤਾਂ ਗੱਲ ਨਹੀਂ ਕਰਨ ਦੇਣੀ, ਕੋਈ ਵਿੱਚ ਟੰਗ
ਪੁੱਠਾ ਚੱਲਦਾ ਤੂੰ। ਘਰੇ ਬੈਠੇ ਆ,
ਹਾਂ,
ਡਾਉਣੀ।
ਘਰੇ ਭਾਵੇਂ ਗੋਹਾ ਉੱਤੇ ਗਾਂ ਕਰ ਦੂਗੀ, ਇੱਥੇ ਡਾਹ ਲੈ ਮੰਜਾ।
ਗਾਂ ਮਾਰਿਆ ਨਹੀਂ ਰਿਹਾ।
ਮੇਰੀ ਗੱਲ ਸੁਣ ਲਾ, ਉਧਰੋਂ ਦੂਜੇ ਘਰ ਵਾਲੇ ਸੁਣ ਲੈਂਦੇ ਗੱਲ।
ਹੂੰ ਹਾਂ, ਸੁਣ ਲੈਂਦੇ
ਉਹ ਰੱਬ ਦੀ ਕੋਈ ਪਰਦੇ ਨਾਲ ਸੌ ਹੁੰਦੀ ਆ, ਫਿਰ ਅਗਲਾ ਬਿੜਕਾਂ ਲੈ
ਹਾਂ, ਸੌ ਨਾ ਕਬੀਲਦਾਰੀ
ਨਾ।
ਲੈਂਦੇ।
ਚੱਲ ਉਧਰ ਫਿਰ ਚੱਲ ਗਏ, ਆ ਜਾ।
ਚਲਾਉਣੀ ਚਲਾਉਣੀ ਆ ਮੈਂ
ਕੋਈ ਨਹੀਂ ਆਉਂਦੀ ਆ, ਭੇਜ ਦੇਣਾ।
ਨਾ ਨਾ, ਚਾ ਕੀ ਭੇਜ ਦੇਣਾ, ਚੱਲ ਯਾਰ।
ਉਹ ਗੱਲ ਕਰਦੇ ਆ ਕੋਈ।
ਇਹ ਆਉਣੀ ਆ ਗੱਲ ਸਾਡੀ ਵਿਚਾਲੀ ਰਹੇਗੀ, ਤੂੰ ਤਾਂ
ਨਾ ਨਾ, ਬਸ ਹੋਈ ਪਈ ਹੈ ਗੱਲ,
ਚੱਲ
ਛੜਾਤੀ।
ਚੱਲ ਚੱਲ ਗਏ।
ਕੋਈ ਨਹੀਂ ਭਾਈ, ਵਗ ਜਾ ਫਿਰ, ਹੋਰ ਕੀ ਆ।
ਹੋਰ ਮੈਂ ਬਹਿਣਾ।
ਇਹਨੂੰ ਤਾਂ ਹੈ ਹੀ ਨਹੀਂ ਮਾਂ ਪਿਓ ਦਾ ਕੋਈ ਸੌ ਹੁੰਦਾ।
ਹਾਂ,
ਮੈਨੂੰ ਵੀ 15 ਦਿਨ ਹੋ ਗਏ ਬੋਲੇ ਨੂੰ।
ਕੀ ਬੋਲੇ ਨੂੰ 15 ਸਾਲਾ।
ਵੀ ਉਹ ਗੱਲ ਪਰਿਵਾਰਕ ਸਮੱਸਿਆ ਨਾਲ ਵੀ ਮੈਂ ਤਾਂ ਕੀ ਭਾ ਕੇ ਲੈਣ ਉੱਤੇ ਹੀ ਆ ਗਿਆ ਹੁਣ।
ਬਾਹ ਲੈ ਇਹਨੂੰ, ਮੈਂ ਤਾਂ ਜਾਨਾ ਯਾਰ। ਬਾਹ ਲਾ, ਬਾਹ ਲਾ।
ਨਾ ਨਾ, ਲੈ ਜਾ ਭਰਾਵਾ, ਮੈਨੂੰ ਐ ਨਹੀਂ ਪਤਾ ਭੈਣ ਦਾ ਲੰਨ ਵੀ ਮੈਂ ਵਿਆਹਿਆ ਇਹਦੇ ਨਾਲ ਕਿ ਵਿਆਹ ਜਮਾਈ ਉੱਤੇ ਆ ਕੇ ਨਿਗਾਹ ਭੋਸੜੀ ਰੱਖੂ ਜਿਹੜਾ ਕੰਮ ਸੀ ਗਿਆ ਹੱਥੋਂ।
ਕਹਿੰਦਾ ਨਿਗਾਹ ਰੱਖਿਓ ਨਾ। ਆਹ ਥੋੜਾ ਬੋਲ ਦਿੰਦਾ ਮੁੰਡਾ ਗੱਭਰੂ ਹੋ ਜਾਏਗਾ।
ਨਿਗਾਹ ਭੈਣ ਦੀ ਬੁੰਡ ਮੁੰਡਾ ਹੀ ਜਾਵੇ, ਮੈਂ ਤਾਂ ਮਰੂ।
ਸਾਨੂੰ ਸਾਰੀ ਉਮਰ ਹਾਲ ਬੋਲਣ ਦੀ ਅਕਲ ਨਹੀਂ।
ਚੱਲ ਕੋਈ ਨਹੀਂ, ਜਾ ਪਰੇ ਯਾਰ, ਜਬਾ ਮਰੀ ਨਹੀਂ।
ਜਾ ਪਰੇ, ਮੁੰਡੇ ਨੇ ਵਿਗੜਨਾ ਹੀ ਆ।
ਇਹ ਤਾਂ ਉਹ ਗੱਲ ਹੋ ਗਈ, ਆਲੂ ਛਿੱਲੇ ਚੜਾਏ ਤੇ ਮਣੇ ਮਣੇ ਮਾਈਆਂ ਦੌੜ ਗਈਆਂ। ਉਹ ਗੱਲ ਹੋ ਗਈ ਸਿਆਣਿਆਂ ਦੀ ਕਹਾਵਤ। ਮਾਰੀ ਚੱਲ ਢੋਲ 'ਚ ਟੱਕਰਾਂ। ਹਾਏ ਨੀ ਤੇਰੇ ਵੀ ਕਰਮਾਂ 'ਚ ਗੁੱਲੀ ਡੰਡਾ
ਉਧਰ ਖਿੱਚ ਲੈ ਮੰਜਾ ਹੁਣ, ਇਹ ਤੇ ਤੜਾਵੇਂਗਾ ਪਸ਼ੂਆਂ ਤੋਂ,
ਅੰਦਰ ਖਿੱਚ ਕੇ ਗੁਣ ਹੱਥ ਨਾਲ ਕਰਨਾ ਮੈਂ ਪੈਣਾ। ਹੋਰ ਭੈਣ ਦਾ ਫੁੱਦਾ ਇੱਥੇ ਆ
ਨਾਲੇ ਤੇ ਮੱਛਰ ਵਾਲਾ ਗੋਹੇ ਚਾ
ਭੈਣ ਦੀ ਬੁੰਡ ਮੱਛਰ ਜਾ, ਮੈਨੂੰ ਨੀ ਉਂਘ ਆਉਂਦੀ।
ਮੈਂ ਕਰਾ ਦਿੰਨੀ ਆ ਹੁਣ ਤਾਂ।
ਨਾ ਨਾ, ਮੈਂ ਤਾਂ ਵੱਡੇ ਤੜਕੇ ਉੱਠ ਖੜਦਾ,
ਉੱਠ ਖੜਦਾ ਨਾਲੇ।
ਮੈਨੂੰ ਨੀ ਉਂਘ ਆਉਂਦੀ। ਮੈਂ ਤਾਂ ਅੱਗੇ ਸੋਤੇ ਅੱਖ ਲੱਗੀ ਸੀ ਮਾੜੀ ਜਿਹੀ, ਫੇਰ ਪਸ਼ੂ ਖੁੱਲ ਗਏ।
ਵੇ ਤੇਰੀ ਆਹ ਹਾਲਤ ਨਹੀਂ ਤਾਂ ਮੁੰਡਾ ਵਿਗੜ ਜੂ ਆਪਣਾ।
ਬੇਗੜ ਜੇ ਮੁੰਡਾ ਭੈਣ ਦੀ ਬੁੰਡ ਮੁੰਡਾ ਆਈ ਜਾਵੇ।
ਅਕਲ ਹੈਗੀ ਆ ਬੋਲਣ ਦੀ ਕਿ ਮੈਂ ਚਾਪਰ ਚਾਪਰ ਬੋਲੀ ਜਾਂਦਾ?
ਤੈਨੂੰ ਮੁੰਡੇ ਦੀ ਕੰਮ ਕਰਨੀ ਤੂੰ ਦੇ ਨੂੰ ਨਹੀਂ ਲੈ ਨੂੰ ਨਹੀਂ, ਐਵੇਂ ਪੁੱਠਾ ਬੁਲਾਈ ਚੱਲ।
ਕਰ ਕੰਮ ਨਾਲੇ ਬੁਲਾਈ ਚੱਲ ਪੁੱਠਾ। ਤਾਂ ਤਾਂ ਮੁੰਡਾ ਸਿਰ ਨੂੰ ਆਉਂਦਾਗਾ। ਕੀ ਆ
ਪਾ ਲੈਣਾ ਨੀਰਾ ਕਾਂ ਨੂੰ।
ਪਾ ਲੈਂਦੇ ਆ ਨਾਲੇ।
ਮੈਂ ਚੱਪਲ ਲਾ ਲੂਗੀ।
ਗਿਆ ਉਹ ਤਾਂ ਮੰਨਿਆ
ਉਹ ਗਿਆ ਨਾਲੇ ਉਹ ਆਜੂ ਤੇਰਾ ਕੁਛ ਲੱਗਦਾ।
ਮੰਨਿਆ ਕਰ।
ਮੰਨਿਆ ਕਰ, ਰਹਿਣ ਦੇ।
ਹੈਂ?
ਮੈਂ ਨਹੀਂ।
ਦੇਖ ਲੈ, ਛੱਡ ਲੈਂਦੇ ਪੰਚਾਇਤੀ ਖਾਲ ਚ ਮੋਟਰ।
ਨਾ ਫੇਰ ਸਹੀ, ਤੈਨੂੰ ਆਖਿਆ ਤਾਂ ਹੈ ਹੁਣ।
ਫੇਰ ਤਾਂ ਕਿਹਨੇ ਦੇਖੀ ਆ, ਦੇਖ ਲੈ ਜੇ ਕੋਈ।
ਨਾ ਨਾ, ਹੁਣ ਤਾਂ ਮੈਂ ਬਿਮਾਰ ਹੋ ਰਹੀ ਹਾਂ।
ਚੱਕ ਲੈਂਦੇ 175 ਵਾਲਾ ਪੱਟਣ।
ਨਾ।
ਹੈਂ?
ਰਹਿਣ ਦੇ।
ਚੰਗਾ ਭਾਈ, ਤੇਰੀ ਚੀਜ਼ ਆ, ਕਿਹੜਾ ਜ਼ੋਰ ਆ, ਆਪਦੀ ਮਸ਼ੀਨ ਅੰਦਰ ਲਾ ਲੈਂਦੇ ਆ। ਦੇਖ ਲਿਆ, ਦੋ ਬੋਕੀਆਂ ਮਾਰ ਲੈਂਦੇ, ਕੀ ਘਸਦਾ ਸੀ। ਚਲੋ ਭਾਈ, ਮਰਜ਼ੀ ਹੈ ਜੀ। ਕਦੇ ਮੇਰਾ ਵੀ ਵੱਜ ਜੇ ਖੱਡ ਚ ਕਹੀ ਜਾ।
ਤੂੰ ਵੀ ਹਟਦਾ ਨਹੀਂ ਹੁੰਦਾ ਨਾ ਆਪੋਂ।
ਕਿਵੇਂ?
ਰਾਤ ਨੂੰ ਯਾਰ ਆਹ ਤੇਰੇ ਕੰਜਰਖਾਨੇ ਤੇਰੇ ਨਾ
ਕੋਈ ਕੰਜਰ ਖਾਨੇ ਯਾਰ, ਤੂੰ ਐਵੇਂ ਬਿਨਾਂ ਗੱਲ।
ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ।
ਐਂ ਕਰ, ਜਿਹੜੇ ਹਿਸਾਬ ਤੇ ਤੂੰ ਤੁਰਦਾ ਕਰਦਾ, ਆਪਦਾ ਨਸ਼ਾ ਘੱਟ ਕਰ।
ਹਾਂ। ਹਾਂ, ਕਿਉਂ?
ਉਹ ਆਉਂ ਰਾਤ ਨੂੰ ਜਾਗਦਾ ਰਹਿਣਾ, ਦਿਨੇ ਸੌਂ ਜਾਂਦਾ।
ਕੋਈ ਮਾੜਾ ਕੰਮ ਕਰਤਾ ਰਾਖੀ ਆ।
ਰਾਖੀ ਕਾਹਦੀ ਰਾਖੀ ਏ?
ਆਪਦੇ ਘਰੇ ਹੋਰ ਹੁਣ।
ਘਰੇ ਭੈਣ ਪਿੰਡ 'ਚ ਘਰ ਹੈ, ਕੀ ਕੋਈ ਚੋਰ ਆਉਂਦੇ?
ਉਹ ਨਹੀਂ ਸ਼ੇਰਾ, ਸਿਆਣੇ ਬੰਦੇ ਦਾ ਸੌ ਹੁੰਦਾ, ਮਰੀ ਜਾਂਦਾ ਮੈਂ ਰਾਤ ਨੂੰ ਨਿਗਾਹ ਬਾਨੀ।
ਸੌਂ ਨਸ਼ਾ ਘੱਟ ਕਰ ਲੈ, ਮੇਰੀ ਗੱਲ ਮੰਨ।
ਆ ਪਸ਼ੂ ਖੁੱਲ ਗਿਆ ਸੁਣ ਬੰਦੇ ਨੂੰ, ਤੇਰੀ ਬੇਬੇ ਨੂੰ ਬੋਲ ਮਾਰਿਆ, ਗਾਂ ਜ਼ੋਰ ਲਾਈ ਗਈ ਹੈ।
ਮੈਂ 4 ਦਿਨਾਂ ਨੂੰ ਲਿਆਉਣੋਂ ਹਟ ਜੂ।
ਚੱਲ ਲਿਆਉਣੋਂ ਤਾਂ ਹਟ ਨਾ ਹਟ ਭਾਈ, ਤੇਰੀ ਮਰਜ਼ੀ ਆ, ਗੱਲ ਕਰਨ ਦੀ
ਕਿਲੋ ਤੇ ਆ ਰਿਹਾ ਤੂੰ, ਕਿਲੋ ਤੇ।
ਨਾ ਨਾ, ਘਟਾ ਦਿਆਂਗੇ ਹੁਣ, ਘਟਾ ਦਿਆਂਗੇ, ਘਟਾਵਾਂਗੇ ਹੁਣ, ਦਿਨ ਖੁੱਲ ਗਿਆ, ਹਾੜੀ ਕਰਕੇ ਮੜਿਆ ਵੱਧ ਹੁਣ ਕਈ ਵਾਰੀ ਹੋ ਜਾਣਾ।
ਹਾਂ, ਬੜਾ ਜ਼ੋਰ ਆ ਹਾੜੀ ਦਾ ਨਾ।
ਹੁੰਦਾ ਹੀ ਆ।
ਕੀ ਘਰੇ ਕੋਈ ਹੁੰਦੀ ਆ? ਕੀ ਹੁੰਦਾ?
ਉਹ ਨਹੀਂ, ਹਾੜੀ ਦਾ ਫਰਕ ਹੁੰਦਾ, ਦਿਨ ਹੀ ਐਸੇ ਹੁੰਦੇ ਆ ਭੈਣ ਦੇ ਯਾਰ।
ਘਟਾ ਲਾ, ਮੇਰੀ ਗੱਲ ਮੰਨ ਲੈ।
ਨਾ ਨਾ, ਘਟਾਵਾਂਗੇ ਬਸ ਹੁਣ, ਘਟਾ ਦਿਆਂਗੇ, ਘਟਾ ਦਿਆਂਗੇ, ਵਾਧਾ ਚੌਂਚੇ ਹੀ ਖਾਇਆ ਕਰਾਂਗੇ ਹੁਣ ਤਾਂ।
ਬਸ ਠੀਕ ਆ। ਹਾਂ, ਇੰਨੀ ਜਿਵੇਂ ਐ ਜਿਵੇਂ ਅੱਖ ਚ ਪਾਉਣ, ਮੈਂ ਇੰਨੀ ਕੁ ਵਾਧੂ ਆ।
ਨਾਲੇ ਵੱਧ ਪਿੰਡਾ ਪੱਟੀ ਜਾਂਦੇ ਆ। ਬਾਈ ਇੰਨੀ ਇੰਨੀ ਗੱਲ ਪੱਕੀ ਆ ਤੇਰੀ।
ਹੈਂ, ਜਾਂ ਫਿਰ ਕਾਲੀ ਖਾ ਲਿਆ ਕਰ, ਜਾਂ ਕਾਲੀ ਖਾ ਲਿਆ ਕਰ, ਫਿਰ ਉਹ ਲਿਆ ਦਿਆ ਕਰ।
ਹਾਂ। ਹੈਂ? ਕਾਲੀ ਕਿਹੜੀ ਹੋਈ?
ਉਹ ਫੀਮ।
ਉਹ ਨਹੀਂ ਕੰਮ ਕਰਦੀ।
ਕਿਉਂ?
ਉਹ ਤਾਂ ਗੰਦ ਆਉਂਦਾ ਨਿਰਾ ਯਾਰ, ਉਹ ਕਿਹੜੇ ਹੁਣ ਫੀਮੂ ਰਹਿ ਗਏ, ਮਰੀ ਜਾਂਦੇ ਐਵੇਂ।
ਫਿਰ ਹੋਰ ਕੁਛ ਲਿਆ ਦਿਆ ਕਰੂੰ।
ਨਾ ਨਾ, ਇਹੀ ਆਪਦੇ ਡੋਡੇ ਹੀ ਵਧੀਆ।
ਕੋਈ ਗੋਲੀ ਗੱਟਾ
ਆ ਪੈ ਜਾ ਹੁਣ ਕੇ ਰਾਤ ਜਾਗੋ ਕਰਨੀ ਆ।
ਨਾ ਨਾ, ਮਰਨ
ਨਾ ਕੋਈ ਕਰਦੇ ਆ ਬੀਬੀ ਰਹਿ।
ਪੈਨੇ ਆ ਬਸ, ਇਹਦਾ ਮੁੰਡਾ ਆ ਗਿਆ।
ਆ ਮੇਰਾ ਮੁੰਡੇ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇਈ ਜਾਈ।
ਮੈਂ ਕਦੀ ਪੁੱਠੀ ਮੱਦੇ ਦੀ, ਮੈਂ ਤਾਂ ਗੱਲ ਕਰਦੇ ਆ।
ਕਰਦਾ ਗੱਲ।
ਇਹ ਕਹਿੰਦਾ ਕਿ ਪਾਪਾ ਪਾਈ ਜਾ ਕਰ, ਤੂੰ ਕਿ ਜਾਗਦਾ ਬੈਠਾ। ਮੈਂ ਕਿਹਾ ਛੇਰਾ ਨੀਂਦ ਨਹੀਂ ਆਉਂਦੀ ਹੈ।
ਇਹਨੂੰ ਨੀਂਦ ਨਹੀਂ ਆਉਂਦੀ ਹੁਣ।
ਨੀਂਦ ਤਾਂ ਕਾਹਨੂੰ ਆਉਂਦੀ ਹੈ, ਮੈਨੂੰ ਪਤਾ।
ਜੇ ਬਾਹਲਾ ਕਰਦੇ ਚਾਹ ਦੀ ਘੁੱਟ ਕਰ ਲਿਆ ਫਿਰ ਹੋਰ।
ਹਾਂ, ਮੈਂ ਥੋੜੀ ਹੁੰਦੀ ਹੁਣ ਅੱਧੀ ਰਾਤ ਚ।
ਤੂੰ
ਦਿਨ ਚੜਿਆ ਪਿਆ, ਘੰਟਾ ਰਹਿ ਗਿਆ ਹੁਣ।
ਹਾਂ, ਤੇਰਾ ਤਾਂ ਦਿਨ ਸਦੀ ਚੜਿਆ।
ਦਿਨੇ ਪੈ ਜਾਂਗੇ 2 ਘੰਟੇ।
ਮੈਂ ਪਾਲਿਆ ਪੈ ਜਾ ਪੁੱਤਾ, ਪਾਈ ਤੜਕੇ ਕੰਮ ਕਰਨਾ ਹੁਆ।
ਹਾਂ, ਆਉਣਾ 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 ਬੇਬੇ, ਆਉਣਾ।
ਹੋਰ ਮਸ਼ੀਨ ਲਾਉਣੀ ਆ।
ਕੰਮ ਨੂੰ ਭੈਣ ਦੀ ਫੁੱਦੀ ਕਪਾਇਨ ਦਾ ਫੋਰਮੈਨ ਇਹ ਵੀ ਕੰਮ ਖੜ ਜੂ ਇਹਦੇ ਬਿਨਾਂ।
ਤੇ ਕਰਦੀ ਆ ਸਾਰਾ ਸਾਲ ਆਪਣਾ।
ਇਹਨਾਂ ਉੜੇ ਵੱਢਣੇ ਆ ਕਣਕ ਦੇ ਚਾਰ ਚਫੇਰੋਂ, ਫਿਰ ਮਸ਼ੀਨ ਲਾਉਣੀ ਆ।
ਕੋਈ ਨਹੀਂ, ਵਧਾ ਦਿਆਂਗੇ ਉਹਦੇ, ਵਧਾ ਦਿਆਂਗੇ, ਵਧਾ ਦਿਆਂਗੇ।
ਆ ਇਹ ਨੀ ਤਾਂ ਡੱਕਾ ਤੋੜਦਾ ਨੀ, ਸਾਰੀ ਉਮਰ ਹੀ ਲੰਘ ਗਈ ਵਿਹਲੇ ਦੀ।
ਆਉਣਾ।
ਬਾਗ ਜਾ ਕੀ ਭੈਣ ਦੀ ਫੁੱਦੀ ਓੜਿਆਂ ਨੂੰ ਮੁਖਤਿਆਰ ਕਾ ਟੱਕਾ।
ਹੈ ਬਾਬਾ, ਬੀਬੀ ਤਾਂ ਯਾਰ ਦੁੱਧ ਦਾ ਬਾਹਲਾ ਕਰਦੇ, ਡੈਰੀ ਡੂਰੀ ਪਾਉਣ ਨੂੰ ਯਾਰ ਆਪਦਾ ਘਰੇ ਰੱਖਿਆ ਕਰ।
ਉਹ ਚਾਹ ਜੋਗਰਾ ਤਾਂ ਆਪ ਵੀ ਦਿੰਦੀ ਹੋ ਕਿ ਨਹੀਂ?
ਕੀ ਚਾ ਸਾਲਾ
ਨਹੀਂ ਵੀ ਗੱਲ ਕਰਦਾ ਵੀ ਗਾਂ ਵੀ ਤੋਕੜ ਹੋ ਰਹੀ ਹੈ, ਮੈਂ ਦਿੰਦੀ ਹੂੰ।
ਜਿੰਦੀ ਤਾਂ ਹੈਗੀ ਆ, ਗੱਲ ਕਰ ਲਾਲਚ ਵਾਲਾ ਕਰਦੇ ਪਾਉਣ ਪੂਣ ਦਾ ਬੇਬੇ।
ਹਾਂ ਮੈਂ ਇੱਥੋਂ ਦਾ ਕਦੇ ਪਵਾਇਆ ਨਹੀਂ ਭਾਈ।
ਕੀ ਨਹੀਂ ਪਵਾਇਆ ਯਾਰ ਆਪਦੇ ਕੋਲੋਂ ਬੋਲੀ।
ਨਹੀਂ ਵੀ ਦੁੱਧ ਮੈਨੂੰ ਨਹੀਂ ਕਹਿ ਕਦੇ ਉਹਨੇ ਪਾ ਦੇ ਡੇਅਰੀ ਚ, ਮੈਂ ਆਖੀ
ਮੈਂ ਤਾਂ ਊਂ ਗੱਲ ਕੀਤੀ ਆ ਵੀ ਡੈਰੀ 'ਚ ਪਾਉਣ ਦਾ ਲਾਲਚ ਬਾਹਲਾ ਕਰਦੀ ਆ, ਆਪਾਂ ਘਰੇ ਰੱਖ ਲਿਆ ਕਰੀਏ।
ਬੁੜੀਆਂ ਨੂੰ ਹੋ ਹੀ ਜਾਂਦਾ।
ਆ ਦੇਖੀ ਤੇਰੇ ਵੀ ਜਮਾਂ ਐ
ਹੋਰ ਬੁੰਡ ਸੁੱਕ ਕੇ ਪਤਾਸਾ ਬਣ ਗਈ ਜਮਾ ਯਾਰ।
ਲੈ, ਆ ਦੇਖੀ ਮਾਸ ਬੁੜਾ ਜਮੀ ਉਹਦੇ ਨਾਲ ਦਾ ਹੋ ਰਿਹਾ ਯਾਰ, ਜਿਵੇਂ 90 ਸਾਲ ਦਾ ਬੁੜਾ ਹੁੰਦਾ, ਉਮਰ ਹੈ ਤੇਰੀ 60 ਸਾਲ ਦੀ ਸਾਰੀ।
ਕੋਈ ਦੁੱਧ ਲੱਸੀ ਹੋਵੇ, ਦਿਲ ਤਾਂ ਪੂਰਾ ਦਲੇਰ ਪਿਆ, ਪੂਰਾ ਕੰਮ ਕਰਦਾ ਸਰੀਰ
ਹਾਂ ਦਿਲ ਤਾਂ ਦਲੇਰ ਪਿਆ। ਫਾਇਰ ਫੂਰ ਕੱਢਦਾ ਰਿਹਾ ਆਪਾਂ।
ਪੂਰੇ ਡਿੱਕੇ ਕਰੇ। ਬਾਹ ਤੇਰੇ ਵਿਆਹ ਚ ਅਸੀਂ 50 50 60 60 ਰਾਉਂਡ ਕੱਢੇ ਆ।
ਰਾਫਲ ਕਿੱਥੇ ਹੈ?
ਦੇਖਣੀ ਚਲਾ ਕੇ ਦੋ ਹੀ ਕਾਰ ਤੂੰ ਸਕਦੇ ਫੂਕ ਦੇ ਹੈਂ।
ਦੇਖ ਲੂੰ ਚਲਾ ਕੇ, ਪਈ ਆ ਆਪਣੇ ਕੋਲ।
ਲੈ ਬਾਹ ਤੇਰੇ ਪੱਕੀ ਹੈ ਮੇਰੇ ਕੋਲੇ,
ਪੱਕੀ ਮੈਨੂੰ ਤਾਂ ਕਦੇ ਦਿਖਾਈ ਨਹੀਂ।
ਬਸ ਚਲਾਉਂਦੇ ਹੀ ਸੀ ਇੰਨੇ ਤੂੰ ਆ ਗਿਆ।
ਇੱਥੇ ਘਰੀ ਇੱਥੇ ਕਟਰੂ ਬਛਰੂ ਦੇ ਵਾਈ ਦੀ
ਹੋਰ ਹੁਣ ਨਾ ਨਾ ਮੈਂ ਮਾਰਦੇ ਇੱਥੋਂ ਸਿੰਨ ਕੇ ਟੋਭੇ ਚ, ਫੇਰ ਨਹੀਂ ਕੋਈ ਪਾਣੀ ਚ ਨਹੀਂ ਕੋਈ ਡਰ।
ਟੋਬੇ ਚ ਹੈ, ਉਹ ਟੋਬੇ ਤੇ ਤਿਲਕ ਜਾਂਦੀ ਹੁੰਦੀ ਆ ਗੋਲੀ।
ਤਿਲਕਣ ਨਹੀਂ ਮੈਂ ਦਿੰਦਾ। ਬਾ ਮਾਂ ਦਾ ਪੁੱਤਾ ਜਿਹੜੀ ਖਾਲੀ ਚ ਭਰਾਤੀ ਉੱਥੇ ਤੁਰੀ ਜਾਊ, ਐਂ ਥੋੜ੍ਹੀ ਵੀ ਖਾਡੇ ਚ ਜਾ ਵੜੂ।
ਬੋਲੀ ਕਿੱਥੋਂ ਜਾਂਦਾ ਯਾਰ, ਤੇਰਾ ਹਿਸਾਬ ਨਹੀਂ ਆ ਰਿਹਾ ਮੈਨੂੰ।
ਹਿਸਾਬ ਕਾਹਦਾ ਵੀ ਬੋਲੀ ਜਾਂਦੇ, ਜਿੱਥੋਂ ਬੋਲੀ ਦਾ ਹੋਰ ਕੀ ਬੋਲਾਂ।
ਇੰਨੀ ਤੇਰੀ ਉਮਰ ਹੋ ਗਈ, ਗੱਲਾਂ ਬਾਤਾਂ ਮੈਂ ਰੋਜ਼ ਕਰਦਾ ਤੇਰੇ ਨਾਲ, ਪਰ ਤੇਰਾ ਬੋਲਣ ਦਾ ਮੈਨੂੰ ਹਜੇ ਤੱਕ ਭੇਤ ਨਹੀਂ ਆ ਵੀ ਕਿੱਥੋਂ ਬੋਲਦਾ ਕਿੱਥੋਂ ਨਹੀਂ।
ਹੂੰ ਹੂੰ ਕਿਉਂ ਬੀਸੀਆਰ ਚੱਲਦਾ ਬੋਲਣ ਨੂੰ, ਕਿੱਥੋਂ ਬੋਲਦਾ?
ਹਾਂ ਇਹੋ ਜਿਹੀਆਂ ਲੁੱਚਪਣਾ ਬਾਹਲਾ ਕਰਦਾ ਸੱਚੀ ਕਰਦਾ ਹੀ ਆ, ਹੋਰ ਕੀ ਹੈ ਯਾਰ।
ਕਾਹਦਾ ਲੁੱਚਪਣਾ ਕਰਦਾ ਯਾਰ, ਊਈਂ ਮਰੀ ਨਾਲ ਲੁੱਚਪਣਾ ਆਇਓ ਲੁੱਚ।
ਇੱਕ ਗੱਲ ਹੋਰ ਆ ਪਾਪਾ ਓਏ, ਜਿਹੜਾ ਕੱਟੂ ਆ
ਹਾਂ ਹਾਂ
ਇਹ ਬਹੁਤ ਪਿਓਰ ਨਸਲ ਦਾ, ਇਹਨੂੰ ਫੀਡ ਫੂਡ ਪਾ।
ਹੁਣ ਸੌਖੀ ਚੱਟ ਲਿਆ ਕਰੂ।
ਕੀ ਸੌਖੀ ਚੱਟ ਲੱਗ ਰੂ, ਮੈਂ ਤਾਂ ਊਂ ਆਦਾ ਯਾਰ।
ਫੇਰ ਤੋਂ ਫੀਡ ਨੂੰ ਕੀ ਬੁੰਡ ਦੇਣੀ ਇਹਨੂੰ, ਵੇਚ ਕੇ ਪਰੇ ਮਾਰ ਕੱਟਿਆਂ ਵਾਲੇ ਨੂੰ।
ਓਏ ਉਹ ਨਹੀਂ ਨਸਲ ਦਾ, ਇਹ ਸਿੰਘ ਦੇਖ,
ਨਾ ਅਸਲ ਨਾ ਭੈਣ ਦੀ ਫੁੱਦੇ ਜਬਰਾਜ ਬਣੂ।
ਉਹ ਸਿੰਘ ਦੇਖ ਤੂੰ, ਲੰਬਾਈ ਦੇਖ ਕਾਠੀ,
ਕਾਠੀ ਮੇਰੀ ਕੀ ਛੋਟੀ ਸੀ, ਮੇਰੀ ਕੌਣ ਬੁੰਡ ਮਾਰਦਾ, ਰੋਟੀ ਕੋਈ ਦਿੰਦਾ ਨਹੀਂ।
ਸਾਲਾ ਛੋਟੀ ਦਾ ਓਏ ਮਰੀ ਜਾਂਦਾ।
ਤੇਰੀ ਬੇਬੇ ਦੀ ਕੀ ਛੋਟੀ ਆ ਕਾਠੀ।
ਕੀ ਪੁੱਠੋਂ ਉਹਦਾ ਮੱਲ ਫੇੜੇ ਖਾਏਗਾ ਐਵੇਂ ਕਾਠ।
ਨਹੀਂ ਗੱਲ ਇੱਕ ਕਰਨ ਦੀ ਆ, ਪਰਿਵਾਰ ਚ ਬਾਡੀ ਬਹੁਤ ਟਾਵਰ ਆ, ਉਹ ਗੱਲ ਕਰਦੇ ਆ।
ਹੂੰ ਵਾਹ ਵਾਹ। ਇਹਦੇ ਮੈਂ ਤਾਂ ਕਹਿੰਦਾ ਗਾਨੀ ਗੂਨੀ ਪਾਈਏ ਲਿਆ ਕੇ,
ਪਾ ਦੇ
ਪਰਸੋਂ ਮੇਲੇ ਚ ਲੈ ਚੱਲੀਏ, ਪਰਸੋਂ ਮੇਲੇ ਚ।
ਹੈਂ। ਅੱਛਾ ਉੱਥੇ ਹੀ ਕਰੂ
ਹਾਂ ਉੱਥੇ ਗੇੜਾ ਦਵਾਵਾਂਗੇ ਵੀ ਇਹ ਹੈ ਨਸਲ ਦਾ ਕੱਟਾ।
ਗੇੜਾ ਦਵਾਂਗਾ ਭੈਣ ਦੀ ਫੁੱਦੀ। ਵੱਧ ਤੋਂ ਵੱਧ ਇੱਕ ਗੇੜਾ ਦੇ ਦੂ, ਦੂਜੇ ਗੇੜੇ ਡਿੱਗ ਪਊ। ਹੋਰ ਭੈਣ ਦੀ ਫੁੱਦੀ
ਵਾਹ ਓਏ ਤੇਰੇ ਐ ਨਹੀਂ ਡਿੱਗਦਾ ਆਪਣਾ ਸ਼ਿੰਗਾਰਿਆ ਹੋਇਆ।
ਜਾਣਦਾ ਹੋਇਆ ਕੀ ਹੈ ਜੇ ਫੜ ਕੇ ਵਾਂਗੂ ਵੱਜੀਆਂ ਦੁੱਧ ਦੀ ਬੁੰਡ ਮਾਰ ਲੈਨੂੰ, ਇਹਨੂੰ ਛੱਡਦੇ ਨਹੀਂ ਕੋਈ ਨਾ ਬੋਲੀ।
ਓਏ ਬੋਲੀ ਜਾਂਦਾ ਯਾਰ। ਗੱਲ ਕਰ, ਇੱਕ ਗੱਲ ਦਾ ਮੈਨੂੰ ਭੇਤ ਤਾਂ ਆ ਗਿਆ ਵੀ ਮੈਨੂੰ ਪਤਾ ਹੀ ਹੈ ਬੇਬੇ ਨੂੰ ਕਿਹੜੀ ਗੱਲ ਤੋਂ ਸਾਦਾ ਸੀ।
ਹਾਂ ਮਾਜਾ 15 ਦਿਨ ਹੋ ਗਏ ਮਰਿਆ ਪਿਆ, ਤੂੰ ਦੇ ਦੇ ਨਾ ਨਹੀਂ, ਉਹ ਗੱਲ ਕਰਦਾ ਵੀ ਰੋਟੀ ਤੂੰ ਫੜਾ ਦਿਆ ਕਰ ਨਾ।
ਕੀ ਦੇ ਦੇ ਸਾਲਾ? ਬੋਲਣ ਦੀ ਅਕਲ ਨੀ ਭੈਣ ਦੀ ਨਾ ਗੱਲ ਕਰਦੇ ਆ ਸਾਲਾ ਗੱਲ ਦਾ।
ਗੱਲ ਕਰਦੇ ਆ। ਆ ਜਾ ਮਰਾ ਦੇ ਕੋਈ ਮੇਰੇ ਵੀ ਪਿੰਨ ਦੀ ਝਰੀਟ।
ਕੀ ਝਰੀਟ ਮਰਾ ਸਾਲਾ ਝਰੀਟ ਦਾ।
ਚੱਲ ਰਹਿਣ ਦੇ।
ਅਕਲ ਹੀ ਨਹੀਂ ਭੈਣ ਦੇ ਲੈਣਾ ਬੋਲਣ ਦੀ।
ਚੱਲ ਪੈ ਜਾ, ਕੋਈ ਨਹੀਂ, ਉਹ ਹੱਸਦੇ ਆ ਤੇਰੇ ਨਾਲ।
ਹੱਸਦਾ ਐ ਹੱਸਦੇ ਹੁੰਦੇ ਆ।
ਉਹ ਹੱਸ ਲੈ ਤੇਰੇ ਨਾਲ ਦੋ।
ਹੱਸ ਸਿਆਣੇ ਚ ਹੀ ਨਹੀਂ ਆਉਂਦੇ ਭੈਣ ਦੇ ਖਸਮ।
ਸਿਆਣੇ ਕਦੇ ਕੀ ਕਰਕੇ ਭਰਾਵਾ।
ਕਿਵੇਂ ਤੂੰ ਪਰਨੇ ਬੰਨੇ, ਕਿਵੇਂ ਤੂੰ ਹੋਰ ਹੈ।
ਨੀਂਦ ਹੀ ਨਹੀਂ ਆਉਂਦੀ।
ਨਾ ਆਵੇ ਭੈਣ ਦੀ ਡੰਡਾ ਹੀ ਆ।
2 ਦਿਨ ਹੋ ਗਏ ਹੰਘਾਏ ਮਰੀ ਨੇ, ਗੋਲੀ ਨਹੀਂ ਪਈ ਓਏ। ਇਹ ਭੈਣ ਦੀ ਲੰਨ ਦੇ ਦਿਆਂ ਜੀ ਕਰਦਾ ਦੌਣਾ ਬਿਜਲੀ ਲੰਘਾ ਦਿਆਂ। ਮਾਰਤੇ ਨੇ ਭੈਣ ਦੇ ਲੰਨ ਨੇ, ਕਮਲੀ ਬੁੰਡ ਨੇ। ਨਾ ਉਹ ਪਾਸੇ, ਨਾ ਉਹ ਪਾਸੇ। ਚਲੋ ਮਨਾ।